ਜੋ ਬ੍ਰਦਰ ਨੇ ਅੱਜ ਪਿੰਡ ਰਟੋਲਾਂ ਵਿੱਚ ਪਹੁੰਚੇ ਨੇ ਅਤੇ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਇਹਨਾਂ ਵੱਲੋਂ ਕੰਬਲ ਵੰਡੇ ਗਏ ਨੇ। ਆਪਾਂ ਗੱਲ ਕਰਾਂਗੇ ਇਹਨਾਂ ਨਾਲ ਅਹ, ਵੀ ਇਹ ਕੰਬਲ ਕਿੰਨੇ ਕੁ ਪਿੰਡਾਂ ਵਿੱਚ ਦਿੱਤੇ ਜਾ ਚੁੱਕੇ ਨੇ, ਕੀ ਸਿਆਸਤ ਨੂੰ ਲੈ ਕੇ ਦਿੱਤੇ ਜਾ ਰਹੇ ਨੇ, ਕਿੱਦਾਂ ਨੇ? ਹਾਂਜੀ ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਪਿੰਡ ਰਟੋਲਾਂ ਦੇ ਵਿੱਚ ਪਹੁੰਚੇ ਹੋ ਤੇ ਕਾਫੀ ਲੋਕਾਂ ਦਾ ਇਕੱਠ ਦੇਖਿਆ ਗਿਆ। ਇਹ ਇਕੱਠ ਕੰਬਲਾਂ ਨੂੰ ਦੇਖ ਕੇ ਹੋਇਆ ਜਾਂ ਤੁਹਾਡੀ ਪਾਰਟੀ ਨਾਲ ਇੰਨਾ ਪਿਆਰ ਆ?
ਨਹੀਂ ਜੀ, ਇਹ ਭਾਈਚਾਰਾ ਹੁੰਦਾ, ਪਾਰਟੀ ਸਿਆਸਤ ਇੱਕ ਅੱਡ ਚੀਜ਼ ਆ। ਜੋ ਸਾਡੇ ਸਤਵੀਰ ਉਹਨਾਂ ਨੇ, ਬਾਈ ਜੀ ਉਹਨਾਂ ਨੇ, ਸਾਰਿਆਂ ਦੀ ਟੀਮ ਨੇ ਸਨੇਹੇ, ਜੋ ਪਿੰਡ 'ਚ ਆਪਸੀ ਪਿਆਰ ਹੁੰਦਾ, ਉਹ ਉਹ ਉਹਦਾ ਇਹ ਸਬੂਤ ਆ। ਨਹੀਂ ਤਾਂ ਕੋਈ ਕਿਸੇ ਦੀ ਚੀਜ਼ ਦਾ ਭੁੱਖਾ ਨਹੀਂ ਹੁੰਦਾ। ਇਹ ਸੇਵਾ ਵਾ ਸਾਡੇ ਮਹਾਰਾਜ ਨੇ ਪੱਲੇ ਪਾਈ ਆ, ਦਿਓਲ ਸਾਹਿਬ ਨੇ ਸੇਵਾ ਕਰੀ ਆ ਤੇ ਲੋਕਾਂ ਦਾ ਧੰਨਵਾਦ ਕਰਦੇ ਆ ਜਿਹੜਾ ਇੰਨਾ ਪਿਆਰ ਦਿਖਾਇਆ ਉਹਨਾਂ ਨੇ। ਪਾਰਟੀ ਤੋਂ ਉੱਪਰ ਉੱਠ ਕੇ ਆ ਸਾਰਾ ਕੁਝ, ਇਲੈਕਸ਼ਨ ਆਪਦੀ ਥਾਂ, ਸੇਵਾ ਆਪਦੀ ਥਾਂ।
ਸਰ ਜੀ, ਜੇ ਆਪਾਂ ਗੱਲ ਕਰੀਏ ਸੇਵਾ, ਕਿੰਨੇ ਟਾਈਮ ਤੋਂ ਇਹ ਸੇਵਾ ਚੱਲ ਰਹੀ ਹੈ? ਕਿਉਂਕਿ ਪਿਛਲੇ ਚਾਰ ਸਾਲਾਂ ਤੋਂ ਆਪ ਸਰਕਾਰ ਪਿੰਡਾਂ ਵਿੱਚ ਲਾਲਚ ਦੇ ਕੇ ਲੋਕਾਂ ਨੂੰ ਸਰਕਾਰ ਬਣਾ ਗਈ, ਪਰ ਅੱਜ ਤੱਕ ਅਹ ਮੁੜ ਕੇ ਕੋਈ ਨਹੀਂ ਆਇਆ। ਅੱਜ ਪਹਿਲੀ ਵਾਰੀ ਪਿੰਡ ਰਟੋਲਾਂ ਦੇ ਵਿੱਚ ਕਾਂਗਰਸ ਦੇ ਜੋ ਅਹ, ਜੱਸੀ ਖੰਗੂੜਾ ਜੀ ਦੇ ਬ੍ਰਦਰ ਹੋ ਤੁਸੀਂ, ਤੁਸੀਂ ਪਹੁੰਚੇ ਹੋ। ਕੀ ਕਾਰਨ ਆ ਕਿ ਇੰਨਾ ਟਾਈਮ ਤੁਸੀਂ ਵੀ ਗਾਇਬ ਰਹੇ?
ਅੱਛਾ, ਇਹ ਅਸੀਂ ਪਹਿਲਾਂ ਸੇਵਾ ਨਾ ਪਹਿਲਾਂ ਕਿਲ੍ਹਾ ਰਾਏਪੁਰ ਦੇ ਵਿੱਚ ਕਰਦੇ ਹੁੰਦੇ ਸੀ। ਕਿਲ੍ਹਾ ਰਾਏਪੁਰ ਤੋਂ ਬਾਅਦ ਕਿਲ੍ਹਾ ਰਾਏਪੁਰ ਦੇ ਚਾਰ ਟੋਟੇ ਹੋ ਗਏ, ਚਾਰ ਥਾਵਾਂ 'ਚ ਵੰਡਿਆ ਗਿਆ। ਫਿਰ ਅਸੀਂ ਦਾਖਾ ਮਦਦ ਹੈਲਪ ਕੀਤੀ, ਸੇਵਾ ਕਰੀ। ਫਿਰ ਉਦੋਂ ਬਾਅਦ ਚੋਂ ਸਾਲ ਹੋ ਗਿਆ ਸਾਨੂੰ ਦਫ਼ਤਰ ਕੁੱਪ ਕਲਾਂ ਖੋਲੇ ਹੋਏ ਨੂੰ ਸੰਗਤ ਦੀ ਸੇਵਾ ਲਈ। ਖੰਗੂੜਾ ਸਾਹਿਬ ਆਉਂਦੇ ਨੇ, ਅੱਜ ਵੀ ਉਹਨਾਂ ਨੇ ਆਉਣਾ ਸੀ। ਮਾਤਾ ਪਿਤਾ ਦੀ, ਦੋਨੇ ਮਾਤਾ ਪਿਤਾ ਹਸਪਤਾਲ ਦਾਖਲ ਨੇ, ਨੱਬੇ ਸਾਲ ਦੀ ਉਮਰ ਆ, ਸਿਹਤ ਕੰਨੀਓਂ ਬਹੁਤ ਔਖੇ ਨੇ, ਤਾਂ ਕਰਕੇ ਉਹਨਾਂ ਨੂੰ ਪ੍ਰੋਗਰਾਮ ਤੋਂ ਪਹਿਲਾਂ ਜਾਣਾ ਪੈ ਗਿਆ। ਤੇ ਮੈਂ ਬਿੱਟੂ ਖੰਗੂੜਾ ਤੇ ਸਰਦਾਰ ਮੇਜਰ ਸਿੰਘ ਦਿਓਲ ਉਹਨਾਂ ਦੀ ਹਾਜ਼ਰੀ ਤੇ ਇਹ ਪ੍ਰੋਗਰਾਮ ਚ ਆਏ ਆ ਸ਼ਿਰਕਤ ਕਰਨ। ਤੇ ਜਿਹੜੀ ਰਹਿ ਗਈ ਗੱਲ, ਤੁਸੀਂ ਕਿਹਾ ਕਿ ਵੀ ਪਹਿਲਾਂ ਕਿਉਂ ਨਹੀਂ ਹੋਇਆ, ਇਹਨਾਂ ਨੂੰ ਵੀਹ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਤੁਸੀਂ ਪਿੰਡ ਚੂਜ਼ ਕਰ ਲੈਂਦੇ ਹੋ ਜਾਂ ਤੁਹਾਡੇ ਪ੍ਰੋਗਰਾਮ ਬਣ ਜਾਂਦੇ ਆ, ਦੋਸਤ ਮਿੱਤਰ ਤੁਹਾਡੇ ਜੋ ਤੁਹਾਡੇ ਨਾਲ ਚੱਲਦੇ ਨੇ, ਉਹ ਤੁਹਾਡੀ ਜਦੋਂ ਕਹਿੰਦੇ ਆ ਕਿ ਭਾਈ ਸਾਡੇ ਪਿੰਡ ਕਰੋ ਆਓ, ਤੇ ਅਸੀਂ ਉੱਥੇ ਚਲੇ ਜਾਂਦੇ ਆ, ਮਦਦ ਕਰਦੇ ਆ। ਦਿਓਲ ਸਾਹਿਬ ਜਦੋਂ ਆਉਂਦੇ ਆ, ਦੋ ਸਾਲ ਥੋੜੀ ਜਿਹੀ ਇਹਨਾਂ ਦੀ ਵੀ ਸਿਹਤ ਸੀਗੀ ਪ੍ਰੋਬਲਮ, ਨਹੀਂ ਤਾਂ ਵੀਹ ਸਾਲ ਹੋ ਗਏ ਕਦੇ ਵੀ ਮਿਸ ਨਹੀਂ ਕਰਦੇ।
ਸਰ, ਆਪਾਂ ਗੱਲ ਕਰੀਏ ਪਿੱਛੇ ਜੇ ਹੜ੍ਹ ਆਏ ਸੀ, ਕਾਫੀ ਬਾਰਿਸ਼ਾਂ ਹੋਈਆਂ ਨੇ, ਪਿੰਡਾਂ ਦੇ ਅਹ ਪਿੰਡਾਂ ਦੇ ਵਿੱਚ ਕਾਫੀ ਗਰੀਬਾਂ ਦੇ ਘਰ ਟੁੱਟੇ ਨੇ। ਕਿ ਕਿਸੇ ਗਰੀਬ ਦੇ ਮਕਾਨ ਨੂੰ ਲੈ ਕੇ ਜਿੱਦਾਂ ਤੁਸੀਂ ਖਰਚਾ ਕਰ ਰਹੇ ਹੋ, ਮੈਨੂੰ ਲੱਗ ਰਿਹਾ ਸ਼ਾਇਦ ਤੁਸੀਂ ਪਿੰਡਾਂ ਦੇ ਵਿੱਚ ਕਿਸੇ ਗਰੀਬ ਦਾ ਮਕਾਨ ਦੇਖਿਆ ਵੀ ਇਹ ਆਪਾਂ ਇਹਦਾ ਮਕਾਨ ਪਾਈਏ। ਸਾਡੇ ਇਸੇ ਪਿੰਡ ਦੇ ਵਿੱਚ ਕਾਫੀ ਲੋਕਾਂ ਦੇ ਮਕਾਨ ਡਿੱਗੇ ਹੋਏ ਨੇ ਜਾਂ ਬਾ- ਬਾਲੇ ਨਿਕਲੇ ਹੋਏ ਨੇ। ਕੀ ਕੋਈ ਗੌਰ ਕੀਤੀ ਕੋਈ ਜਾਂ ਤੁਹਾਨੂੰ ਨੁਮਾਇੰਦਿਆਂ ਨੇ ਦੱਸਿਆ?
ਮਹਾਰਾਜ ਸੁੱਖ ਰੱਖੇ ਜੀ।
ਗਾਹਾਂ ਆਉਣ ਵਾਲੇ ਵਕਤ 'ਚ ਸਾਹ ਵੱਧ ਤੋਂ ਵੱਧ ਇਹ ਚੀਜ਼ ਉਹੀ ਕਹਿੰਦੇ ਆ ਨਾ, ਕਿਤੇ ਨਾ ਕਿਤੋਂ ਤਾਂ ਸ਼ੁਰੂਆਤ ਕਰਨੀ ਪੈਂਦੀ ਹੈ, ਉਹ ਸ਼ੁਰੂਆਤ ਹੋ ਚੁੱਕੀ ਹੈ। ਵੱਧ ਤੋਂ ਵੱਧ ਜਿੰਨਾ ਕਰ ਸਕਦੇ ਆ ਕਰਾਂਗੇ। ਮੈਂ ਕੋਈ ਝੂਠਾ ਵਾਅਦਾ ਨਹੀਂ ਕਰਨਾ ਵੀ ਮੈਂ ਕੋਠੀਆਂ ਪਵਾ ਦੂੰ ਜਾਂ ਆਹ ਕਮਰੇ ਪਵਾ ਦੂੰ, ਉਹ ਨਾ ਹੀ ਆਪਣੇ ਵੱਸ ਦੀ ਗੱਲ ਆ, ਨਾ ਹੀ ਆਪਾਂ ਤੋਂ ਪੈਣਾ। ਵੱਧ ਤੋਂ ਵੱਧ ਸਰਕਾਰ ਚ ਆ ਗਏ, ਐਮ ਐਲ ਏ ਬਣ ਗਏ, ਉਹ ਅੱਡ ਹੁੰਦੀ ਆ ਤੁਹਾਡੀ, ਜਦੋਂ ਕਹਿੰਦੇ ਨੇ ਉਹਦੇ ਪੈਨ ਚੱਲਣ ਲੱਗ ਜਾਂਦਾ, ਉਹ ਤਾਂ ਵੱਧ ਤੋਂ ਵੱਧ ਸਰਕਾਰਾਂ ਦੀ ਮਦਦ ਕਰਾਵਾਂਗੇ। ਜੋ ਸਾਡੀ ਜੇਬ, ਸਾਡੇ ਭਰਾਵਾਂ ਦੀ ਜੇਬ ਚੋਂ ਜੋ ਕਰਾ ਸਕਦੇ ਆ ਵੱਧ ਤੋਂ ਵੱਧ ਉਹ ਕਰਾਉਂਦੇ ਆਏ ਆ, ਕਰਾਉਂਦੇ ਰਹਾਂਗੇ ਤੇ ਇਹ ਸੇਵਾ ਨਿਰੰਤਰ ਚੱਲਦੀ ਰਹੂਗੀ।
ਅੱਛਾ, ਪਿੰਡਾਂ ਦੇ ਵਿੱਚ ਤੁਸੀਂ ਫਿਰਦੇ ਹੋ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਜੋ ਪਿੰਡਾਂ ਦੇ ਵਿੱਚ ਲੋਕਾਂ ਦਾ ਪਿਆਰ ਕਿੱਦਾਂ ਮਿਲ ਰਿਹਾ?
ਵੀਰ ਜੀ, ਤੁਸੀਂ ਆਪ ਹੀ ਦੇਖਿਆ ਵਾ, ਸੰਗਤ ਬਹੁਤ ਪਿਆਰ ਦੇ ਰਹੀ ਆ, ਕਿਉਂਕਿ ਕਿਲਾ ਰਹਿ ਉਹਨਾਂ ਨੇ ਦੇਖੇ ਹੋਏ ਆ ਕੰਮ ਬੜੇ। ਆ ਦੇਖੋ ਬਾਈ ਜੀ ਮਿਲੇ ਜੀ, ਕਹਿੰਦੇ ਅਸੀਂ ਤਾਂ ਤੁਹਾਨੂੰ ਦੇਖਿਆ ਹੋਇਆ, ਅਸੀਂ ਤਾਂ ਤੁਹਾਡੇ ਕੰਮ ਦੇਖੇ ਹੋਏ ਨੇ, ਕੋਈ ਲਾਰੇ ਲੱਪੇ ਤਾਂ ਕਦੇ ਲਾਏ ਹੀ ਨਹੀਂ। ਜੋ ਹੈਗਾ ਉਹ ਅਸੀਂ ਕਰਦੇ ਆ। ਮੈਂ ਜੋ ਮੈਂ ਪਹਿਲਾਂ ਬੋਲਦਾ ਸੀ, ਜਿੰਨ ਹੋ ਸਕਦਾ ਘੱਟ ਕਰਦੇ ਹੋਈਏ, ਪਰ ਜੋ ਕਹਿੰਦੇ ਆ ਉਹ ਕਰਦੇ ਹੀ ਕਰਦੇ ਆ। ਕੋਈ ਲਾਰਾ ਨਹੀਂ, ਲੱਪਾ ਨਹੀਂ, ਗੱਲਾਂ ਦੀਆਂ ਕੋਈ ਐ ਨਹੀਂ ਬਾਤਾਂ ਪਾਈ ਜਾਣੀਆਂ ਇੱਧਰ ਉੱਧਰ ਦੀਆਂ ਜਾਂ ਕਿਸੇ ਦੀ ਸ਼ਖਸੀਅਤ ਤੇ ਅਟੈਕ ਕਰੀ ਜਾਣੇ। ਜਿਵੇਂ ਅੱਜ ਕੱਲ ਕੀ ਆ, ਜੇ ਕੋਈ ਵੱਡਾ ਥੋਤੋਂ ਬਣ ਜਾਂਦਾ ਤਾਂ ਉਹਦੀ ਬਸ ਕਰਾ ਦਿੰਦੇ ਨੇ, ਬੋਲ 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 ਵੀ ਉਹ ਢਾਉਣ ਦੀ ਖਾਤਰ ਅਸੀਂ ਉੱਤੇ ਚੜ੍ਹ ਜਾਈਏ। ਇਹ ਕੰਮ ਨਹੀਂ, ਆਪਦੇ ਕਰਮਾਂ ਨਾਲ, ਆਪਦੀ ਸੇਵਾ ਦੇ ਨਾਲ ਤੇ ਉਹ ਅਕਾਲ ਪੁਰਖ ਦੀ ਦਇਆ ਦੇ ਨਾਲ ਬਹੁਤ ਸੇ ਜਿੰਨੀ ਸੇਵਾ ਵੱਧ ਤੋਂ ਵੱਧ ਮਹਾਰਾਜ ਲੈਣਗੇ ਕਰਾਂਗੇ, ਤੇ ਮਹਾਰਾਜ ਤੇ ਤੁਹਾਡਾ ਸੰਗਤ ਦਾ ਆਸ਼ੀਰਵਾਦ ਚਾਹੀਦਾ।
ਸਰ, ਕੀ ਨਾਮ ਆ ਤੁਹਾਡਾ?
ਮੇਜਰ ਸਿੰਘ ਦਿਓਲ, ਪਿੰਡ ਬੋਪਾਰਾਏ ਕਲਾਂ, ਹਲਕਾ ਦਾਖਾ ਦੇ ਵਿੱਚ।
ਸਰ, ਗੱਲ ਕਰੀਏ ਜੇ ਆਪਾਂ ਪੰਜਾਬ ਨੂੰ ਲੈ ਕੇ ਗੱਲ ਕਰੀਏ, ਪੰਜਾਬ ਦੇ ਮੁੱਦੇ ਹੋਰ ਵੀ ਕਾਫੀ ਨੇ, ਜਿੱਦਾਂ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਕਾਫੀ ਜ਼ਿਆਦਾ ਹੰਗਾਮਾ ਹੋ ਰਿਹਾ ਹੈਗਾ ਤੇ ਯੂਨੀਵਰਸਿਟੀ ਪੰਜਾਬ ਤੋਂ ਸੈਂਟਰ ਖੋਹ ਰਹੀ ਆ, ਕਿ ਇਸ ਨੂੰ ਲੈ ਕੇ ਕਦੇ ਅਹ, ਆਇਆ ਵਾ ਦਿਮਾਗ ਦੇ ਵਿੱਚ ਵੀ ਆਪਾਂ ਉਧਰ ਨੂੰ ਵੀ ਚੱਲ ਕੇ? ਕੱਲ ਧਰਨਾ ਲੱਗਿਆ ਸੀ ਉੱਥੇ, ਕਾਫੀ ਲੋਕ ਗਏ ਵੀ ਨੇ, ਕਿ ਉੱਥੇ ਪਹੁੰਚ ਕੀਤੀ?
ਮੈਂ ਪਹਿਲਾਂ ਵੀ ਦੱਸ ਚੁੱਕਿਆ, ਮੈਂ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੁੰਦਾ, ਜਿੰਨੇ ਕੋ ਪੈਸੇ ਹੁੰਦੇ, ਜਿਹੜਾ ਕੁਛ ਉਹਦੇ ਨਾਲ ਹੁੰਦਾ, ਹਰੇਕ ਸਾਲ ਮੈਂ ਕਰ ਜਾਂਦਾ।
ਅੱਜ ਜੋ ਸਰ ਮੈਂ ਅੱਜ ਦੇ ਸਮੇਂ ਦੀ ਗੱਲ ਕਰਦਾ, ਦੇਖੋ ਪੰਜਾਬ ਦੇ ਨੁਮਾਇੰਦੇ ਆਪਾਂ ਅਹ, ਸੇਵਾ ਨੂੰ ਇੱਕ ਪਾਸੇ ਛੱਡ ਕੇ ਜੇ ਯੂਨੀਵਰਸਿਟੀ ਦੀ ਗੱਲ ਕਰੀਏ, ਉਹ ਵੀ ਪੰਜਾਬ ਤੋਂ ਖੋਹੀ ਜਾ ਰਹੀ ਆ।
ਹਾਂਜੀ, ਇਹ ਵੀ ਸਮਝਦਾ ਮੈਂ ਗੱਲ ਨੂੰ, ਇਸ ਨੂੰ ਉੱਥੇ ਤੱਕ ਸਾਡੀ ਪਹੁੰਚ ਹੈ ਨਹੀਂ ਕਿ ਇੰਨਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਵਾ।
ਨਹੀਂ ਖਰਚੇ ਸਰ ਖਰਚ
ਪਰ ਜਿਹੜੀ ਪੜ੍ਹਾਈ ਆ ਨਾ, ਯੂਨੀਵਰਸਿਟੀ ਆ, ਪੜ੍ਹਾਈ ਆ, ਇਹ ਤਾਂ ਮੇਨ ਆ ਤੁਹਾਡੀ, ਇਹ ਤਾਂ ਜ਼ਰੂਰੀ ਚਾਹੀਦੀ ਆ। ਇਹਨਾਂ ਇਹਦੇ ਉੱਤੇ ਗਵਰਨਮੈਂਟਾਂ ਨੂੰ ਵੀ ਨਿਗਾਹ ਮਾਰਨੀ ਚਾਹੀਦੀ ਹੈ ਜੇ ਕੋਈ ਡਾਊਨ ਹੁੰਦਾ ਕੋਈ ਸਕੂਲ ਜਾਂ ਕੋਈ।
ਅੱਛਾ, ਜੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਕਿੱਥੇ?
ਦਿਓਲ ਸਾਹਿਬ ਐਨ ਆਰ ਆਈ ਨੇ, ਇਹ ਆਉਂਦੇ ਨੇ ਸਾਲ 'ਚ ਪੰਦਰਾਂ ਦਿਨ, ਪੰਦਰਾਂ ਦਿਨ ਜਿਹੜੇ ਆਉਂਦੇ ਉਹ ਸੇਵਾ ਕਰਦੇ ਆ ਤੇ ਚਲੇ ਜਾਂਦੇ, ਪੋਲੀਟੀਕਲ ਨਹੀਂ ਹੈਗੇ।
ਅੱਛਾ, ਨਲਾਇਕੀਆਂ ਕਿਹਦੀਆਂ ਰਹੀਆਂ ਨੇ? ਪੰਜਾਬ ਯੂਨੀਵਰਸਿਟੀ ਸਾਡੇ ਪ- ਹੱਥਾਂ ਚੋਂ ਖਿਸਕਦੀ ਜਾ ਰਹੀ ਆ।
ਇਹ ਤਾਂ ਸਾਰੇ ਹੀ ਰਲ- ਦੇਖੋ ਜਿੰਨੀਆਂ ਸਰਕਾਰਾਂ ਜ਼ਿੰਮੇਵਾਰ ਆ, ਉਨੇ ਕੁ ਆਪਾਂ ਵੀ ਜ਼ਿੰਮੇਵਾਰ ਹੁੰਨੇ ਆ। ਜਿੱਦਣ ਵੋਟ ਪਾਉਂਦੇ ਆ ਆਪਾਂ, ਕੈਂਡੀਡੇਟ ਇਲੈਕਟ ਕਰਦੇ ਆ, ਕੋਈ ਐ ਤਾਂ ਹੈ ਨਹੀਂ ਆਪਣਾ ਅੰਗੂਠਾ ਫੜ ਕੇ ਕਿਤੇ ਪਵਾਉਂਦਾ ਵਾ। ਆਪ- ਕਿਤੇ ਨਾ ਕਿਤੇ ਤਾਂ ਕੋਈ ਸਮਝ ਹੁੰਦੀ ਆ ਨਾ। ਗਲਤੀਆਂ ਆਪਾਂ ਵੀ ਕਰਦੇ ਆ। ਸਰਕਾਰਾਂ ਨੇ ਤਾਂ ਦੇਖੋ ਕੱਢ- ਜਲੂਸ ਹੀ ਕੱਢਿਆ ਪਿਆ ਵਾ। ਸਾਡੇ ਕੋਲੇ ਕੀ ਆ? ਸਾਡੀ ਹੁਣ ਐਜੂਕੇਸ਼ਨ, ਸਾਡੀ ਯੂਨੀਵਰਸਿਟੀ ਵੀ ਜਾਂਦੀ ਲੱਗੀ। ਸਾਡੇ ਸੂਬੇ ਤੋੜ ਤੇ ਤਿੰਨ ਤਿੰਨ ਅਹ, ਸੂਬੇ ਬਣਾ ਤੇ, ਸੂਬੇ ਛੋਟਾ ਸੂਬਾ ਬਣਾਤਾ ਸਿਆਸਤ ਦੇ ਚੱਕਰ 'ਚ। ਕੈਰੋਂ ਸਾਹਿਬ ਤੁਸੀਂ ਜਾਣਦੇ ਹੀ ਹੋਵੋਗੇ, ਖੰਗੂੜਾ ਜਿਹੜੇ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਵੱਡੇ ਪੰਜਾਬ ਦੇ, ਪ੍ਰਤਾਪ ਸਿੰਘ ਕੈਰੋਂ, ਖੰਗੂੜਾ ਸਾਹਿਬ, ਪ੍ਰਤਾਪ ਸਿੰਘ ਕੈਰੋਂ ਦੀ ਪੋਤੀ ਰਮਨ ਕੌਰ ਕੈਰੋਂ ਖੰਗੂੜਾ ਸਾਹਿਬ ਦੇ ਘਰੋਂ ਨੇ, ਸਾਡੇ ਭਾਬੀ ਜੀ ਨੇ। ਵੱਡੇ ਕੈਰੋਂ ਸਾਹਿਬ ਨੇ ਜੋ ਪੰਜਾਬ 'ਚ ਬਣਿਆ ਤੁਸੀਂ ਸਭ ਜਾਣਦੇ ਹੋ, ਕੈਰੋਂ ਸਾਹਿਬ ਨੇ ਹੀ ਬਣਾਇਆ ਸੀ। ਉਸ ਤੋਂ ਬਾਅਦ ਪੰਜਾਬ 'ਚ ਬਣਿਆ ਹੀ ਨਹੀਂ ਕੁਛ।
ਜੇ ਗੱਲ ਕਰੀਏ ਤਾਂ ਪਿੱਛੇ ਜਿਹੇ ਇੱਕ ਰਾਜਾ ਵੜਿੰਗ ਜੀ ਦਾ ਬਹੁਤ ਬਿਆਨ ਆਉਂਦਾ ਹੈ ਐਸਸੀ ਭਾਈਚਾਰੇ ਬਾਰੇ ਲੈ ਕੇ, ਸੁੱਚਾ ਸਿੰਘ ਬਾਰੇ, ਕਿ ਉਹਨੂੰ ਜਾਇਜ਼ ਜਾਣ ਦੇ। ਇੱਕ- ਅੱਜ ਇੱਕ ਪਾਸੇ ਪੰਜਾਬ ਕਾਂਗਰਸ ਵੱਲ ਤੁਰ ਰਿਹਾ, ਦੂਸਰੇ ਪਾਸੇ ਉਹ ਗਲਤ ਬਿਆਨ ਉਹ ਲੋਕਾਂ ਦੇ ਬਾਰੇ ਦਿੱਤੇ ਜਾ ਰਹੇ ਨੇ ਜੋ ਲੋਕ ਅ, ਵੋਟਾਂ, ਜਿਨ੍ਹਾਂ ਦੇ ਵੋਟਾਂ ਨਾਲ ਜਿੱਤਣਾ।
ਦੇਖੋ, ਨਜ਼ਰੀਆ ਵਾ ਜੋ ਉਹੀ ਗੱਲ ਆ ਕਿ ਜੇ ਆਪਾਂ ਕੋਈ ਕਿਸੇ ਦੀ ਗੱਲ ਦੀ ਗੱਲ ਵਧਾਉਣੀ ਆ ਤਾਂ ਕੋਈ ਵੀ ਮੇਰੀ ਵੀ ਕੋਈ ਪਿੱਕ ਕਰ ਸਕਦਾ, ਇਹੋ ਜਿਹੀ ਗੱਲ ਨਹੀਂ। ਸਾਡੇ ਭਰਾ ਨੇ ਸਾਰੇ ਪੱਠੇ। ਅਸਲ ਮੈਂ ਹੁਣ ਦੇਖੋ, ਮੈਂ ਜ਼ਿਮੀਂਦਾਰ ਘਰ ਚੋਂ ਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਆਪਣੇ ਜਾਨਵਰ ਰੱਖੇ ਹੁੰਦੇ, ਪੱਠੇ ਕੁਤਰਨੇ ਮਸ਼ੀਨ ਦੇ ਨਾਲ ਆਪ ਕਰਦੇ ਸੀ, ਪਾਉਣੇ, ਬੰਦਾ ਉਹ ਪੱਠੇ ਲਫ਼ਜ਼ ਵਰਤ ਲੈਂਦਾ। ਅੱਛਾ, ਜੇ ਕਿਸੇ ਨਾਲ ਤੇ ਉਹ ਮੁਹੱਬਤ ਆ ਜ਼ਿਆਦੇ ਜਾਂ ਹੋਰ, ਅੱਛਾ, ਕਿਉਂਕਿ ਕਾਲਾ ਜਾਂ ਪੱਕਾ ਉਹ ਥ- ਲਫ਼ਜ਼ ਦਾ ਹੀ ਹੁੰਦਾ। ਕਈ ਵਾਰੀ ਆਪਾਂ ਕਿਸੇ ਲਹਿ 'ਚ ਗੱਲ ਕਰਦੇ ਆ, ਪਰ ਆਪਣਾ ਉਹ ਗੱਲ ਕਰਨ ਦਾ ਮਤਲਬ ਨਹੀਂ ਹੁੰਦਾ। ਪਰ ਹੁਣ ਜਿਹੜੀ ਆਪੋਜੀਸ਼ਨ ਹੁੰਦੀ ਆ, ਉਹਨਾਂ ਨੇ ਕੁਛ ਨਾ ਕੁਛ ਤਾਂ ਗੱਲ ਦੇ ਤੁਹਾਨੂੰ ਖਿੱਚਣੀ ਹੁੰਦੀ ਆ, ਉਹ ਬਸ ਉਹ ਉੱਥੇ ਹੀ ਆ।
ਹੁਣ ਤੁਸੀਂ ਸੇਵਾ ਦੇ ਨਾਲ ਨਾਲ ਲੋਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਪੰਜਾਬ ਦੇ, ਉਮੀਦ ਵੀ ਹੈ ਲੋਕਾਂ ਨੂੰ ਕਿ ਇਸ ਵਾਰ ਅ, ਕਿਉਂਕਿ ਨਵਾਂ ਮੌਕਾ ਦੇ ਕੇ ਦੇਖ ਲਿਆ, ਦੁਬਾਰਾ ਲੋਕਾਂ ਦਾ ਮੁੱਖ ਮੋੜ ਰਿਹਾ, ਤੁਹਾਡੇ ਵੱਲ ਨੂੰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਕਿ ਕੀ ਤੁਸੀਂ ਇਹੋ ਜਿਹੇ ਲੋਕਾਂ ਤੋਂ, ਜੋ ਮੈਂ ਪਹਿਲਾਂ ਵੀ ਸਵਾਲ ਕੀਤਾ ਸੀਗਾ, ਉਹਨਾਂ ਲੋਕਾਂ ਨੂੰ ਅ, ਪਾਰਟੀ ਦੇ ਵਿੱਚ ਨੁਮਾਇੰਦੇ ਰੱਖੋਗੇ ਜੋ ਦਲਿਤ ਪਰਿਵਾਰਾਂ ਨੂੰ ਕਹਿ ਲਈਏ?
ਦੇਖੋ, ਇਹ ਤਾਂ ਜਿਹੜੀ ਇਹੋ ਜਿਹੀਆਂ ਗੱਲਾਂ ਨੇ ਨਾ, ਤਾਂ ਬਹੁਤ ਮਾੜੀਆਂ ਗੱਲਾਂ ਹੁੰਦੀਆਂ। ਜੇ ਕੋਈ ਇਦਾਂ ਸੋਚਦਾ ਵੀ ਆ ਤਾਂ ਇਹ ਚੰਗੀ ਗੱਲ ਨਹੀਂ। ਦੇਖੋ, ਭਾਈਚਾਰਾ ਭਾਈਚਾਰਾ ਬਹੁਤ ਵੱਡੀ ਗੱਲ ਆ। ਆਪਾਂ ਕੋਈ ਅੱਜ ਦੇ ਨਹੀਂ, ਇਹ ਇੱਕ ਏਕਤਾ ਦਾ ਪ੍ਰਤੀਕ ਆ ਆਪਣੇ ਗੁਰੂ ਸਾਹਿਬਾਨਾਂ ਤੋਂ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਚੀਜ਼ਾਂ ਖਤਮ ਕਰੀਆਂ, ਗੁਰੂ ਨਾਨਕ ਦੇਵ ਜੀ ਨੇ। ਇਹ ਤਾਂ ਮੈਂ ਕਿਉਂਕਿ ਇਹ ਗੱਲ 'ਚ ਪੈਣਾ ਨਹੀਂ ਚਾਹੁੰਦਾ, ਤੇ ਮੈਂ ਤਾਂ ਭਾਈ ਸਾਰਿਆਂ ਨੂੰ ਏ- ਏਕਤਾ ਦੇ ਮੈਂ ਸਪੀਚ 'ਚ ਵੀ ਕਿਹਾ ਸੀ ਵੀ ਇਕੱਠੇ ਰਹੀਏ, ਥਵਾਕ ਨਾ ਰਹੀਏ, ਪੜ੍ਹਾਈ 'ਚ ਧਿਆਨ ਦਈਏ, ਬੱਚਿਆਂ ਦਾ ਪੜ੍ਹਾਈ ਧਿਆਨ ਦਿਓ। ਥੋੜਾ ਜਿਹਾ ਮੈਂ- ਅਹ ਸਰਕਾਰਾਂ ਨੂੰ ਇਹ ਬੇਨਤੀ ਆ ਵੀ ਥੋੜਾ ਜਿਹਾ ਹੈਲਥ ਨਹੀਂ ਧਿਆਨ ਦੇਣ, ਕਿਉਂਕਿ ਐਨਵਾਇਰਮੈਂਟ ਬਹੁਤ ਚੇਂਜ ਹੋ ਚੁੱਕੀ ਆ ਤੇ ਬਿਮਾਰੀਆਂ ਬਹੁਤ ਫੈਲ ਚੁੱਕੀਆਂ ਨੇ। ਇਹ ਆਪਾਂ ਸਾਰੇ ਰਲ ਕੇ ਹੀ ਕਰ ਸਕਦੇ ਆ, ਸਾਰੀ ਚੇਂਜਸ ਆਪਾਂ ਰਲ ਕੇ ਹੀ ਕਰ ਸਕਦੇ ਆ।
ਬਿਲਕੁਲ ਜੀ, ਸਾਰੇ ਚੇਂਜਸ ਇਹਨਾਂ ਦਾ ਕਹਿਣਾ ਬਿੱਟੂ ਖੰਗੂੜਾ ਜੀ ਦਾ ਵੀ ਅਸੀਂ ਰਲ ਕੇ ਕਰ ਸਕਦੇ ਹਾਂ। ਕਾਫੀ ਸਵਾਲ।